ਕਹਿੰਦੇ ਪੰਜਾਬ ਨਹੀਂ, ਹਰਿਆਣਾ, ਰਾਜਸਥਾਨ, ਯੂਪੀ, ਸ਼੍ਰੀਨਗਰ, ਜਿੱਥੋਂ ਮਰਜ਼ੀ ਆ ਜਾਓ, ਟਾਈਲਾਂ ਦੇ ਰੇਟ ਸੁਣ ਲਿਓ। ਬਾਈ ਜੀ, ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਾਂ ਸਾਰਿਆਂ ਦੇ ਘਰ ਨਵੇਂ ਬਣਾਉਣੇ ਆ।
ਮੈਂ ਕਿਹਾ ਜੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਹਰ ਇੱਕ ਘਰੇ Gora Tile ਦੀ ਟਾਇਲ ਲਵਾ ਦੇਣੀ ਆ।
Gora Tile ਨੇ 30 ਰੁਪਏ ਫੁੱਟ ਕਰਤਾ, 30 ਰੁਪਏ ਫੁੱਟ।
ਆਹ ਦੇਖ, ਓਨਲੀ 20 ਰੁਪਏ ਫੁੱਟ ਦੇ ਵਿੱਚ ਦੀਵਾਲੀ ਆਫਰ ਲੱਗਿਆ ਹੋਇਆ। ਅਨਲਿਮਟਿਡ ਸਟਾਕ, ਅਨਲਿਮਟਿਡ ਕਲਰ ਪਏ ਆ ਜੀ ਇਸ ਤਰ੍ਹਾਂ ਦੇ। ਆਹ ਦੇਖੋ, ਸਲਾਬ ਆ ਗਈ ਤਾਂ ਗਾਰੰਟੀ ਗੋਰੇ ਦੀ ਹੈ ਜੀ। ਫਲੋਰ ਇਹ ਓਨਲੀ 28 ਰੁਪਏ ਫੁੱਟ ਦੇ ਵਿੱਚ 2x2 ਦੀਆਂ ਟਾਈਲਾਂ ਜੀ।
ਇਹ 28 ਰੁਪਏ ਦੇ ਦੂੰਗੀ। 35 ਰੁਪਏ ਫੁੱਟ ਵਾਲੀ 20 ਚ ਲੈ ਜਾਓ, ਆ ਜਿਹੜੀ 40 45 ਚ ਕਹਿੰਦੇ 28 ਰੁਪਏ ਚ ਲੈ ਜਾਓ।
ਜੇ ਕਿਸੇ ਕੋਲੇ ਥਾਰ ਆ, ਫੋਰਚੂਨਰ ਆ, ਗੱਡੀ ਖੜੀ ਕਰਨ ਵਾਸਤੇ ਪਾਰਕਿੰਗ ਟਾਇਲ ਲਾਓ ਓਨਲੀ 30 ਰੁਪਏ ਫੁੱਟ ਦੇ ਵਿੱਚ। ਕਲਰ ਡਿਜ਼ਾਈਨ ਦੇਖੋ ਜੀ।
ਟਾਈਲਾਂ ਦੇ ਨਾਲ ਨਾਲ ਤੁਸੀਂ ਗ੍ਰੇਨਾਈਟ ਪੱਥਰ ਵੀ ਲੈ ਕੇ ਜਾ ਸਕਦੇ ਆ।
Gora Tile ਤੇ ਗ੍ਰੇਨਾਈਟ ਤੇ ਵੀ ਬਹੁਤ ਵੱਡੇ ਆਫਰ ਲੱਗੇ ਹੋਏ ਆ।
65 ਰੁਪਏ ਫੁੱਟ ਟਾਈਲ ਨਹੀਂ ਮਿਲਦੀ, Gora Tile ਨੇ 65 ਰੁਪਏ ਫੁੱਟ 'ਚ ਗ੍ਰੇਨਾਈਟ ਪੱਥਰ ਦੇਤਾ। ਇੱਧਰ ਦੇਖੋ, ਸਟਾਕ ਦਿਖਾ ਦਿਓ ਪਹਿਲਾਂ ਚਾਰੇ ਪਾਸੇ ਕੈਮਰਾ ਮਾਰ ਕੇ। ਉਹ ਦੇਖੋ, ਟਰੱਕ ਭਰ ਭਰ ਕੇ ਆਈ ਵੀ ਜਾਂਦੇ ਤੇ ਜਾਈ ਵੀ ਜਾਂਦੇ ਆ।
ਹਾਈ ਗਲੋਸ ਦੀਆਂ ਟਾਈਲਾਂ ਲੈ ਜਾਓ ਓਨਲੀ 30 ਰੁਪਏ ਫੁੱਟ ਦੇ ਵਿੱਚ।
ਦੇਖੋ ਜੀ, 32 64 ਦਾ ਸਾਈਜ਼ ਆ, ਜਿੱਥੇ ਮਰਜ਼ੀ ਜਗ੍ਹਾ ਪਤਾ ਕਰ ਲਓ, 80 ਰੁਪਏ, 70 ਰੁਪਏ, 75 ਰੁਪਏ।
ਦੇਖੋ ਜੀ, ਚੈੱਕ ਕਰੋ, 30 ਰੁਪਏ ਫੁੱਟ ਦੇ ਵਿੱਚ ਇਟਾਲੀਅਨ ਲਾ ਲਓ, ਇਟਾਲੀਅਨ ਪੈਟਰਨ ਦੇ ਵਿੱਚ ਓਨਲੀ 30 ਰੁਪਏ ਫੁੱਟ ਦੇ ਵਿੱਚ ਵੱਡੇ ਵੱਡੇ ਸਾਈਜ਼ ਦਿੱਤੇ ਜੀ ਤੁਹਾਨੂੰ।
ਬਾਈ, ਪਾਰਕਿੰਗ ਦੀਆਂ ਟਾਈਲਾਂ ਹੈਗੀਆਂ ਆਪਣੇ ਕੋਲ?
ਹਾਂਜੀ, ਪਾਰਕਿੰਗ ਵੀ ਹੈਗਾ ਜੀ। ਇਹ ਚੈੱਕ ਕਰੋ, ਜੇ ਕਿਸੇ ਕੋਲੇ ਥਾਰ ਆ, ਫੋਰਚੂਨਰ ਆ, ਗੱਡੀ ਖੜੀ ਕਰਨ ਵਾਸਤੇ ਪਾਰਕਿੰਗ ਟਾਇਲ ਲਾਓ ਓਨਲੀ 30 ਰੁਪਏ ਫੁੱਟ ਦੇ ਵਿੱਚ।
ਅੱਛਾ, ਇਹ ਵੀ 30 ਚ?
ਹਾਂਜੀ, ਇਹ ਵੀ 30 ਰੁਪਏ ਫੁੱਟ ਦੇ ਵਿੱਚ।
ਮਜ਼ਬੂਤੀ ਪੂਰੀ ਆ।
ਮੈਂ ਕਿਹਾ ਜੀ ਮਜ਼ਬੂਤੀ ਪੂਰੀ ਆ, ਦੇਖੋ।
ਬਾਈ, ਆ ਹੁਣ ਪਤਾ ਲੱਗਣਾ, ਦੇਖੋ ਡਿਜ਼ਾਈਨ ਕਿੰਨਾ ਤਕੜਾ। ਹੁਣ ਆਹ 30 ਰੁਪਏ ਦੇ ਕੇ ਤਾਂ ਪਤਾ ਲੱਗੂ।
ਇਹ ਵੀ ਦਿੱਤੀ ਤੱਗੜ ਸਾਹਿਬ, ਦੀਵਾਲੀ ਆਫਰ ਹੈ ਜੀ, Gora Tile ਤੇ ਦੀਵਾਲੀ ਆਫਰ ਲੱਗਿਆ ਹੋਇਆ। ਇਹ ਵੀ 30 ਰੁਪਏ ਫੁੱਟ ਦੇ ਵਿੱਚ ਜੀ।
ਇਹ ਹੈਵੀ ਡਿਜ਼ਾਈਨ ਆ ਬਾਈ।
ਹਾਂਜੀ, ਹੈਵੀ ਡਿਜ਼ਾਈਨ ਹੈ ਜੀ। ਆਪਦੇ ਘਰ ਅਲੀਸ਼ਾਨ ਬਣਾ ਲਓ, ਮਹਿਲਾਂ ਵਾਂਗ ਸਜਾ ਲਓ ਤੇ Gora Tile ਤੇ ਵਿਜ਼ਿਟ ਜ਼ਰੂਰ ਕਰੋ ਜੀ।
ਦੇਖ, ਬਾਜ਼ਾਰ ਨਾਲੋਂ ਰੇਟ ਅੱਧੇ ਕਰਤੇ, 30 ਰੁਪਏ ਫੁੱਟ ਦੇ ਵਿੱਚ ਲੈ ਜਾਓ ਤੁਸੀਂ। ਉਧਰ ਮਾਰ ਦਿਓ ਕੈਮਰਾ।
ਮੈਂ ਕਿਹਾ ਜੀ ਗ੍ਰੇਨਾਈਟ ਦੇ ਵਿੱਚ ਵੀ ਲੈ ਜਾਓ, ਓਨਲੀ 130 ਰੁਪਏ ਫੁੱਟ ਵਾਲਾ ਗ੍ਰੇਨਾਈਟ ਓਨਲੀ ਲੈ ਜਾਓ 65 ਰੁਪਏ ਫੁੱਟ ਦੇ ਵਿੱਚ ਜੀ। ਇਸ ਤਰ੍ਹਾਂ ਦਾ ਕਾਲਾ ਸ਼ਾਹ ਕਾਲਾ ਗ੍ਰੇਨਾਈਟ ਚੈੱਕ ਕਰੋ ਜੀ ਤੁਸੀਂ। Gora Tile ਤੇ ਗ੍ਰੇਨਾਈਟ ਤੇ ਵੀ ਬਹੁਤ ਵੱਡੇ ਆਫਰ ਲੱਗੇ ਹੋਏ ਆ। ਇਹ ਵੀ ਗ੍ਰੇਨਾਈਟ ਦੇਣਾ ਓਨਲੀ 65 ਰੁਪਏ ਫੁੱਟ ਦੇ ਵਿੱਚ ਜੀ, 130 ਰੁਪਏ ਵਾਲਾ ਕਾਲਾ ਸ਼ਾਹ ਕਾਲਾ ਤੇ ਅਨਲਿਮਟਿਡ ਸਟਾਕ ਪਿਆ।
ਬਹੁਤ ਜ਼ਿਆਦਾ ਰੇਂਜ ਪਈ ਆ। ਜੋ ਵੀ ਰੇਟ ਹੈਗਾ ਤੁਹਾਨੂੰ ਅਸੀਂ ਬਾਜ਼ਾਰ ਨਾਲੋਂ ਅੱਧੇ ਰੇਟਾਂ 'ਚ ਦੇ ਦੇਣਾ। ਸਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ, ਗ੍ਰੇਨਾਈਟ ਹੀ ਗ੍ਰੇਨਾਈਟ ਦਿਸਦਾ, ਟਾਈਲਾਂ ਹੀ ਟਾਈਲਾਂ ਦਿਸਦੀਆਂ। ਜਿੰਨਾ ਮਰਜ਼ੀ ਸਟਾਕ ਲੈ ਜਾਓ Gora Tile Rampura Phul ਤੇ। ਨੰਬਰ ਸਕਰੀਨ ਤੇ ਆ। ਚਾਹੇ ਘਰ ਤੁਸੀਂ ਛੋਟੇ, ਚਾਹੇ ਵੱਡੇ, ਚਾਹੇ ਵੱਡੀਆਂ ਕੋਠੀਆਂ ਬਣਾਉਣੀਆਂ, Gora Tile Rampura Phul ਆ ਜਾਓ, ਵੱਡੇ ਫਾਇਦੇ ਹੋਣੇ ਆ। ਲੱਖਾਂ ਰੁਪਈਆਂ ਵਾਲੀਆਂ ਟਾਈਲਾਂ ਹਜ਼ਾਰਾਂ ਰੁਪਏ 'ਚ ਦੇਵਾਂਗੇ।